ਪੋਲੋਨੀਅਮ ਇੱਕ ਬਹੁਤ ਜ਼ਹਿਰੀਲਾ ਜ਼ਹਿਰ ਹੈ ਜਿਹਦਾ ਪਤਾ ਨਹੀਂ ਲੱਗਦਾ, ਤੇ ਕਿਉਂ ਕਰਕੇ ਰੂਸ ਤੇ ਇੰਡੀਆ ਦੀ ਇੱਕ ਗੱਲ ਹੈ, ਖੁਫੀਆ ਏਜੰਸੀਆਂ ਦੀ, ਸਾਨੂੰ ਹਮੇਸ਼ਾ ਸ਼ੱਕ ਰਿਹਾ ਕਿ ਪੋਲੋਨੀਅਮ ਦੇ ਕੇ ਭਾਈ ਖੰਡਾ ਸਿੰਘ ਨੂੰ ਸ਼ਹੀਦ ਕੀਤਾ ਗਿਆ। ਕੈਨੇਡਾ ਦੀ ਹਕੂਮਤ ਨੇ ਇਹ ਛੋਟੀ ਗੱਲ ਨਹੀਂ ਸਮਝੀ। ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਆਪਣੀ ਖਾਸ ਪਾਰਲੀਮੈਂਟ ਬੁਲਾਈ ਤੇ ਉੱਥੇ ਕਿਹਾ ਕਿ ਇੰਡੀਆ ਦੀਆਂ ਏਜੰਸੀਆਂ ਨੇ ਇਹ ਸਾਡੇ ਕੈਨੇਡੀਅਨ sikh ਸ਼ਹੀਦ ਕੀਤੇ ਗਏ ਹੈ। ਮੋਦੀ ਨੇ ਕਿਹਾ, ਰਿਕਾਰਡ ਦੇ ਉੱਤੇ ਹੈ, ਕਿ ਹੁਣ ਸਾਡਾ ਮੁਲਕ ਇੰਡੀਆ ਜਿਹੜੇ sikh ਆਜ਼ਾਦੀ ਮੰਗਦੇ ਹੈ ਉਹਨਾਂ ਦੀਆਂ ਅਸੀਂ ਸ਼ਿਕਾਇਤਾਂ ਨਹੀਂ ਭੇਜਦੇ ਜਿੱਥੇ ਉਹ ਚਲੇ ਜਾਣ, ਅਸੀਂ ਹੁਣ ਉਹਨਾਂ ਦਾ ਹਿਸਾਬ ਕਿਤਾਬ ਖੁਦ ਕਰ ਦਈਦਾ। ਕਿ ਅਮਰੀਕਾ ਦੇ ਵਿੱਚ ਅਸੀਂ ਪੰਨੂ ਨੂੰ ਵੀ ਸ਼ਹੀਦ ਕਰ ਦਈਏ, ਪਰ ਅਮਰੀਕਾ ਦੀ ਖੁਫੀਆ ਏਜੰਸੀ ਇੰਨੀ ਤੇਜ਼ ਸੀ, ਉਹਨਾਂ ਨੇ ਸਾਰੀਆਂ ਚੀਜ਼ਾਂ ਰਿਕਾਰਡ ਕਰ ਲਈਆਂ, ਜਿੱਥੋਂ ਰੌ ਦੇ ਦਫ਼ਤਰਾਂ ਦੇ ਵਿੱਚੋਂ ਐਨ ਐਸ ਏ ਡੋਇਲ ਦੇ ਦਫ਼ਤਰ ਦੇ ਵਿੱਚੋਂ ਇਹ ਸਾਰੀਆਂ ਸਾਜ਼ਿਸ਼ਾਂ ਹੋਈਆਂ ਹਨਗੀਆਂ। ਇਹਦੇ ਵਿੱਚ ਦੋਸ਼ੀ ਨਰਿੰਦਰ ਮੋਦੀ ਨੇ, ਅਮਿਤ ਸ਼ਾਹ ਹੈ, ਜੈ ਸ਼ੰਕਰ ਹੈ, ਅਜੀਤ ਡੋਇਲ ਹੈ, ਸਮਿਤ ਗੋਇਲ ਸਾਬਕਾ ਰੌ ਦਾ ਮੁਖੀ ਤੇ ਮੌਜੂਦਾ ਰੌ ਦਾ ਮੁਖੀ, ਉਹ ਵੀ ਸਾਰੇ ਇਹਦੇ ਵਿੱਚ ਹਾਜ਼ਰ ਨੇ। ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬਾਬਾ ਅਟਲ ਜੀ ਦੇ ਸਥਾਨ ਦੇ ਉੱਤੇ ਹਾਜ਼ਰੀ ਭਰ ਰਹੇ ਹਾਂ ਸ਼ਰਧਾਂਜਲੀ ਦੇਣ ਨੂੰ ਸਾਡੇ ਅਵਤਾਰ ਸਿੰਘ ਖੰਡਾ, ਜਿਨ੍ਹਾਂ ਨੂੰ ਬੜੀ ਸਾਜ਼ਿਸ਼ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਬਰਮਿੰਘਮ ਸ਼ਹਿਰ ਦੇ ਵਿੱਚ।
ਇੰਡੀਆ ਦੀ ਤੇ ਰੂਸ ਦੀ ਗੱਲ ਇੱਕੋ ਹੀ ਹੈ। ਰੂਸ ਦੇ ਵਿੱਚ ਜਦੋਂ ਯੂਰੇਨੀਅਮ ਨੂੰ ਰਿਫਾਈਨ ਕੀਤਾ ਜਾਂਦਾ ਹੈ, ਉਹਦੇ ਵਿੱਚੋਂ ਇੱਕ ਹੋਰ ਚੀਜ਼ ਨਿਕਲਦੀ ਹੈ ਜਿਹਨੂੰ ਪੋਲੀਨੀਅਮ ਕਹੀਦਾ ਹੈ, ਤੇ ਪੋਲੀਨੀਅਮ ਇੱਕ ਬਹੁਤ ਜ਼ਹਿਰੀਲਾ ਜ਼ਹਿਰ ਹੈ ਜਿਹਦਾ ਪਤਾ ਨਹੀਂ ਲੱਗਦਾ। ਤੇ ਕਿਉਂ ਕਰਕੇ ਰੂਸ ਤੇ ਇੰਡੀਆ ਦੀ ਇੱਕ ਗੱਲ ਹੈ, ਖੁਫੀਆ ਏਜੰਸੀਆਂ ਦੀ, ਸਾਨੂੰ ਹਮੇਸ਼ਾ ਸ਼ੱਕ ਰਿਹਾ ਕਿ ਪੋਲੀਨੀਅਮ ਦੇ ਕੇ ਭਾਈ ਖੰਡਾ ਸਿੰਘ ਨੂੰ ਸ਼ਹੀਦ ਕੀਤਾ ਗਿਆ। ਸਾਨੂੰ ਬੜਾ ਅਫਸੋਸ ਹੈ, ਕੱਲੀ ਉਹਨਾਂ ਦੀ ਮਾਤਾ ਹੈ, ਕੱਲੀ ਭੈਣ ਹੈ, ਪਰ ਸਾਰੀ ਕੌਮ ਉਹਨਾਂ ਨਾਲ ਖੜੀ ਹੈ। ਇਹ ਖੂਬਸੂਰਤੀ ਹੈ ਕੌਮ ਦੀ ਔਰ ਸਾਨੂੰ ਦੁੱਖ ਹੈ। ਜਿੱਥੇ ਭਾਈ ਹਰਜਿੰਦਰ ਸਿੰਘ ਨਿੱਜਰ ਨੂੰ, ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕੀਤਾ, ਉੱਥੇ ਹੀ ਕੈਨੇਡਾ ਦੇ ਵਿੱਚ ਰਿਪੁਦਮਨ ਸਿੰਘ ਮਲਕ ਨੂੰ ਤੇ ਮੋਗੇ ਦੇ ਨੌਜਵਾਨ ਸੁਖਦੂਲ ਸਿੰਘ ਨੂੰ ਕਤਲ ਕੀਤਾ ਗਿਆ। ਕੈਨੇਡਾ ਦੀ ਹਕੂਮਤ ਨੇ ਇਹ ਛੋਟੀ ਗੱਲ ਨਹੀਂ ਸਮਝੀ। ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਆਪਣੀ ਖਾਸ ਪਾਰਲੀਮੈਂਟ ਬੁਲਾਈ ਤੇ ਉੱਥੇ ਕਿਹਾ ਕਿ ਇੰਡੀਆ ਦੀਆਂ ਏਜੰਸੀਆਂ ਨੇ ਇਹ ਸਾਡੇ ਕੈਨੇਡੀਅਨ ਸਿੱਖ ਸ਼ਹੀਦ ਕੀਤੇ ਗਏ ਹੈ। ਸੋ ਸਾਧ ਸੰਗਤ ਜੀ, ਇਹ ਕਤਾਰ ਲੰਬੀ ਹੋ ਰਹੀ ਹੈ ਕਿਉਂਕਿ ਕਰਕੇ ਮੋਦੀ ਨੇ ਕਿਹਾ, ਰਿਕਾਰਡ ਦੇ ਉੱਤੇ ਹੈ ਕਿ ਹੁਣ ਸਾਡਾ ਮੁਲਕ ਇੰਡੀਆ, ਜਿਹੜੇ ਸਿੱਖ ਆਜ਼ਾਦੀ ਮੰਗਦੇ ਹੈ ਉਹਨਾਂ ਦੀਆਂ ਅਸੀਂ ਸ਼ਿਕਾਇਤਾਂ ਨਹੀਂ ਭੇਜਦੇ ਜਿੱਥੇ ਉਹ ਚਲੇ ਜਾਣ, ਅਸੀਂ ਹੁਣ ਉਹਨਾਂ ਦਾ ਹਿਸਾਬ ਕਿਤਾਬ ਖੁਦ ਕਰ ਦੇਈਦਾ। ਸੋ ਮੇਰਾ ਕਹਿਣ ਦਾ ਮਤਲਬ ਹੈ, ਜੇ ਇਸ ਤਰ੍ਹਾਂ ਭਾਈ ਅਵਤਾਰ ਸਿੰਘ ਖੰਡੇ ਨੂੰ ਸ਼ਹੀਦ ਕੀਤਾ ਗਿਆ, ਨਿੱਜਰ ਤੇ ਮਲਿਕ ਸਾਹਿਬ ਨੂੰ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਲਖਵੀਰ ਸਿੰਘ ਰੋਡੇ ਨੂੰ ਕਤਲ ਕਰਾਇਆ ਮੋਦੀ ਸਰਕਾਰ ਨੇ, ਔਰ ਸਾਡੇ ਹਰਿਆਣੇ ਦੇ ਵਿੱਚ ਭਾਈ ਦੀਪ ਸਿੰਘ ਸਿੱਧੂ ਨੂੰ ਤੇ ਸਾਡੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ, ਇਹ ਬੜੇ ਸੰਗੀਨ ਜੁਰਮ ਨੇ ਔਰ ਹਿੰਦ ਦੀ ਹਕੂਮਤ ਨੇ ਯਤਨ ਕੀਤੇ ਹੈ ਕਿ ਅਮਰੀਕਾ ਦੇ ਵਿੱਚ ਅਸੀਂ ਪੰਨੂ ਨੂੰ ਵੀ ਸ਼ਹੀਦ ਕਰ ਦਈਏ, ਪਰ ਅਮਰੀਕਾ ਦੀ ਖੁਫੀਆ ਏਜੰਸੀ ਇੰਨੀ ਤੇਜ਼ ਸੀ, ਉਹਨਾਂ ਨੇ ਸਾਰੀਆਂ ਚੀਜ਼ਾਂ ਰਿਕਾਰਡ ਕਰ ਲਈਆਂ, ਜਿੱਥੋਂ ਰੌ ਦੇ ਦਫ਼ਤਰਾਂ ਦੇ ਵਿੱਚੋਂ ਐਨ ਐਸ ਏ ਡੋਇਲ ਦੇ ਦਫ਼ਤਰ ਦੇ ਵਿੱਚੋਂ ਇਹ ਸਾਰੀਆਂ ਸਾਜ਼ਿਸ਼ਾਂ ਹੋਈਆਂ ਹੋਣਗੀਆਂ। ਇਹਦੇ ਵਿੱਚ ਦੋਸ਼ੀ ਨਰਿੰਦਰ ਮੋਦੀ ਨੇ, ਅਮਿਤ ਸ਼ਾਹ ਹੈ, ਜੈ ਸ਼ੰਕਰ ਹੈ, ਅਜੀਤ ਡੋਇਲ ਹੈ, ਸਮਿਤ ਗੋਇਲ ਸਾਬਕਾ ਰੌ ਦਾ ਮੁਖੀ ਤੇ ਮੌਜੂਦਾ ਰੌ ਦਾ ਮੁਖੀ, ਉਹ ਵੀ ਸਾਰੇ ਇਹਦੇ ਵਿੱਚ ਹਾਜ਼ਰ ਨੇ। ਤੁਹਾਨੂੰ ਪਤਾ ਹੈ ਕਿ ਸਾਡੀ ਕੌਮ ਦੇ ਕੋਲੇ ਹਮੇਸ਼ਾ ਰਾਜਗੱਦੀ ਨਹੀਂ ਰਹਿੰਦੀ, ਪਰ ਜੇ ਰਾਜਗੱਦੀ ਨਹੀਂ ਰਹਿੰਦੀ, ਸਿੱਖ ਕੌਮ ਨੂੰ ਆਪਣੇ ਵਿੱਚੋਂ ਹੀ ਕੋਈ ਨਾ ਕੋਈ ਚੀਜ਼ ਉਤਪੰਨ ਹੁੰਦੀ ਹੈ ਕਿ ਅਸੀਂ ਆਪਣੇ ਮਜ਼ਹਬ ਦਾ, ਗੁਰੂ ਗ੍ਰੰਥ ਸਾਹਿਬ ਦਾ ਤੇ ਆਪਣੀ ਕੌਮ ਦਾ ਨੁਕਸਾਨ ਨਹੀਂ ਹੋਣ ਦੇਣਾ। ਇੱਥੇ ਆਪਾਂ ਨੂੰ ਬਾਹਰ ਜਾਂਦਿਆਂ ਦਿਖਦੇ ਦਰਬਾਰ ਸਾਹਿਬ ਨੇ, ਜਿੱਥੇ ਮੱਸੇ ਰੰਗੜ ਨੇ ਕਬਜ਼ਾ ਕੀਤਾ ਸੀ, ਤੇ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਨੂੰ ਨਾ ਤੁਹਾਡੇ ਪੁਰਖਾਂ ਨੇ ਕਿਹਾ ਸੀ, ਨਾ ਮੇਰੇ ਪੁਰਖਾਂ ਨੇ ਕਿਹਾ ਸੀ, ਉਹਨਾਂ ਵਿੱਚੋਂ ਆਪ ਹੀ ਇੱਕ ਖਾਹਿਸ਼ ਹੋਈ ਕਿ ਮੱਸੇ ਰੰਗੜ ਨੂੰ ਅਸੀਂ ਦਰਬਾਰ ਸਾਹਿਬ ਦਾ ਕਬਜ਼ਾ ਛੁਡਾ ਕੇ ਖਤਮ ਕਰਨਾ। ਇਸੇ ਤਰ੍ਹਾਂ ਭਾਈ ਸਿੱਖੋ, ਤੁਹਾਨੂੰ ਸਾਰਾ ਪਤਾ ਹੈ, ਬਾਕੀ ਕਹਿਣ ਦੀ ਲੋੜ ਨਹੀਂ ਹੈ। ਪਰ ਜਿਹੜੇ ਇਹ ਦੋਸ਼ੀ ਹੈ, ਅੱਜ ਇਟਲੀ ਦੇ ਵਿੱਚ ਪ੍ਰਾਈਮ ਮਿਨਿਸਟਰ ਕੈਨੇਡਾ ਟਰੂਡੋ ਦੇ ਨਾਲ ਮੋਦੀ ਹੱਥ ਮਿਲਾ ਰਹੇ ਹੈ, ਔਰ ਮੇਰਾ ਮਤਲਬ ਹੈ ਕਿਸ ਢੰਗ ਦੇ ਨਾਲ ਟਰੂਡੋ ਸਾਹਿਬ ਨੇ ਆਪਣਾ ਹੱਥ ਅੱਗੇ ਕੀਤਾ, ਜਿਸ ਸ਼ਖਸ ਦੇ ਹੱਥਾਂ ਨੂੰ ਸਿੱਖਾਂ ਦਾ ਲਹੂ ਲੱਗਿਆ ਹੋਇਆ। ਸੋ ਇਹ ਛੋਟੀ ਗੱਲ ਨਹੀਂ ਹੈ।
ਸਾਡੇ ਕੋਲੇ ਕੋਈ ਫੌਜ ਨਹੀਂ ਹੈ, ਸਾਡੇ ਕੋਲੇ ਕੋਈ ਖੁਫੀਆ ਏਜੰਸੀ ਨਹੀਂ ਹੈ, ਪਰ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਸਾਡੇ ਵਿੱਚੋਂ ਹੀ ਇੱਕ ਆਵਾਜ਼ ਉਤਪੰਨ ਹੁੰਦੀ ਹੈ ਕਿ ਅਸੀਂ ਜ਼ਾਲਮ ਨੂੰ ਬਖਸ਼ਣਾ ਨਹੀਂ ਹੈ। ਸੋ ਮੋਦੀ ਸਾਹਿਬ ਦੀ ਸਰਕਾਰ, ਬੀਜੇਪੀ, ਆਰਐਸਐਸ ਨੇ, ਪਹਿਲਾਂ ਕਾਂਗਰਸ ਨੇ ਸਿੱਖ ਕੌਮ ਦੇ ਨਾਲ ਵਾਅਦੇ ਕੀਤੇ ਸੀਗੇ। ਹੁਣ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੇ ਪਾਸ ਅਸੀਂ ਅਰਦਾਸ ਕਰਦੇ ਹਾਂ ਕਿ ਇਹ ਜਿਹੜੇ ਜ਼ਾਲਮਾਂ ਨੇ ਬੇਗੁਨਾਹ ਸਿੱਖ ਸ਼ਹੀਦ ਕੀਤੇ ਹੈ, ਇਹਨਾਂ ਨੂੰ ਤੁਸੀਂ ਸਾਂਭ ਲੈਣਾ ਹੈ ਔਰ ਸਿੱਖਾਂ ਦਾ ਜਿਹੜਾ ਸਿਰ ਹੈ, ਧੌਣ ਹੈ, ਉੱਚੀ ਰੱਖਣੀ ਹੈ, ਛਾਤੀ ਵੱਡੀ ਰੱਖਣੀ ਹੈ ਔਰ ਹਮੇਸ਼ਾ ਬਗੈਰ ਸਟੇਟ ਤੋਂ ਜੇ ਸਾਨੂੰ ਤੁਸੀਂ ਬਣਾਇਆ ਤਾਂ ਅਸੀਂ ਆਪਣੀ ਰਵਾਇਤ ਅਨੁਸਾਰ ਆਪਣੇ ਕੰਮ ਕਰਦੇ ਰਹੀਏ ਔਰ ਸਿੱਖ ਕੌਮ ਦੇ ਵਿੱਚ ਕਦੇ ਵੀ ਨਮੋਸ਼ੀ ਨਾ ਆਉਣ ਦਈਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪ ਜੀ ਤੋਂ ਆਗਿਆ ਮੰਗਦਾ ਤੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਕਹਿੰਦਾ ਕਿ ਭਾਈ ਅਵਤਾਰ ਸਿੰਘ ਦਾ ਤੇ ਨਿੱਜਰ ਜੀ ਦਾ ਜਿਹੜੇ ਤਸਵੀਰਾਂ ਹੈਗੀਆਂ ਅਜਾਇਬ ਘਰ ਦੇ ਵਿੱਚ ਰੱਖੀਆਂ ਜਾਣ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਲ ਅਸੀਂ ਸਾਰੇ ਚੱਲੇ ਹਾਂ ਔਰ ਆਸ ਕਰਦੇ ਹਾਂ ਕਿ ਉਹਨਾਂ ਨੇ ਆਖਰੀ ਸ਼ਬਦ ਕਹੇ ਸੀਗੇ ਕਿ ਜਦੋਂ ਹਿੰਦ ਦੀ ਹਕੂਮਤ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਲਿਆਉਣਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਅਸੀਂ ਤਾਂ ਇਸ ਚੀਜ਼ 'ਚ ਮੰਨਦੇ ਹਾਂ, ਕਈ ਨਹੀਂ ਮੰਨਦੇ, ਉਹਨਾਂ ਨੂੰ ਵੀ ਅਸੀਂ ਇੱਜ਼ਤ ਦਿੰਦੇ ਹਾਂ, ਮਾਣ ਦਿੰਦੇ ਹਾਂ, ਪਰ ਜਿੰਨਾ ਚਿਰ ਖਾਲਿਸਤਾਨ ਆਪਣਾ ਦੇਸ਼ ਨਹੀਂ ਬਣੂਗਾ, ਇਹੋ ਜਿਹੇ ਬੇਵਕਤੀ ਸਾਡੀਆਂ ਸ਼ਹੀਦਾਂ ਹੁੰਦੀਆਂ ਰਹਿਣਗੀਆਂ ਔਰ ਸਿੱਖ ਚੜ੍ਹਦੀ ਕਲਾ 'ਚ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।